Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਟੁੱਟੇ ਖੰਭ, ਜੋ ਕਿ ਦ ਬ੍ਰੋਕਨ ਵਿੰਗਸ ਨਾਂ ਦੇ ਨਾਵਲ ਦਾ ਪੰਜਾਬੀ ਵਿੱਚ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਮੁਕਤੀ ਦਾਤਾ। ਸਲਮਾ ਦੀ ਵਿਆਹੁਤਾ ਜ਼ਿੰਦਗੀ ਦੇ 5 ਸਾਲ ਬੀਤ ਗਏ, ਪਰ ਬੱਚਾ ਨਾ ਹੋਇਆ ਜੋ ਉਸ ਨੂੰ ਉਸਦੇ ਪਤੀ ਨਾਲ ਬੰਧਨ ਵਿੱਚ ਬੰਨ੍ਹੀ ਰੱਖਦਾ ਅਤੇ ਦੋਹਾਂ ਦੀਆਂ ਅਨਮੋਲ ਰੂਹਾਂ ਨੂੰ ਜੋੜਦਾ। ਇੱਕ ਬਾਂਝ ਔਰਤ ਨੂੰ ਸਮਾਜ ਨਫ਼ਰਤ ਨਾਲ ਵੇਖਦਾ ਹੈ, ਕਿਉਂਕਿ ਅਕਸਰ ਪੁਰਸ਼ ਦੀ ਇੱਛਾ ਹੁੰਦੀ ਹੈ ਕਿ ਵਾਧੇ ਨਾਲ ਉਸ ਦਾ ਵੰਸ਼ ਚੱਲਦਾ ਰਹੇ। ਦੌਲਤਮੰਦ ਆਦਮੀ ਬਾਂਝ ਔਰਤ ਨੂੰ ਆਪਣੀ ਦੁਸ਼ਮਣ ਸਮਝਦਾ ਹੈ। ਉਹ ਉਸ ਦਾ ਵਿਰੋਧ ਕਰਦਾ, ਤਿਆਗ ਕਰਦਾ ਤੇ ਉਸ ਦੀ ਮੌਤ ਦਾ ਇੱਛੁਕ ਹੁੰਦਾ ਹੈ। ਮਨਸੂਰ ਬੇ ਗਾਲਿਬ ਵੀ ਇਸ ਕਿਸਮ ਦਾ ਹੀ ਆਦਮੀ ਸੀ। ਪਦਾਰਥਕ ਤੌਰ ਤੇ ਉਹ ਧਰਤੀ ਵਾਂਗ, ਸਟੀਲ ਵਾਂਗ ਸਖਤ ਅਤੇ ਕਬਰ ਵਾਂਗ ਲਾਲਚੀ ਸੀ। ਸਲਮਾ ਦੇ ਸੁਹੱਪਣ ਤੇ ਮਿਠਾਸ ਭਰੇ ਸੁਭਾਅ ਦੇ ਬਾਵਜੂਦ ਬੱਚਾ ਨਾ ਹੋਣ ਕਾਰਨ ਜੋ ਉਸ ਦੇ ਵੰਸ਼ ਤੇ ਮਾਣ ਨੂੰ ਅੱਗੇ ਵਧਾਉਂਦਾ, ਉਹ ਸਲਮਾ ਨੂੰ ਨਫ਼ਰਤ ਕਰਦਾ ਸੀ। ਗੁਫਾ ਵਿੱਚ ਉੱਗਿਆ ਦਰਖਤ ਫਲ ਨਹੀਂ ਦਿੰਦਾ ਅਤੇ ਸਲਮਾ, ਜੋ ਜ਼ਿੰਦਗੀ ਦੇ ਪਰਛਾਵੇਂ ਹੇਠ ਜੀ ਰਹੀ ਸੀ, ਬੱਚਾ ਪੈਦਾ ਨਾ ਕਰ ਸਕੀ। ਬੁਲਬੁਲ ਪਿੰਜਰੇ ਵਿੱਚ ਆਪਣਾ ਘੋਂਸਲਾ ਨਹੀਂ ਬਣਾ ਸਕਦੀ ਤਾਂ ਕਿ ਉਸ ਦੇ ਬੱਚੇ ਗੁਲਾਮ ਨਾ ਹੋਣ। ਸਲਮਾ ਦੁੱਖਾਂ ਦੀ ਕੈਦਣ ਸੀ ਤੇ ਖੁਦ ਦੀ ਇੱਛਾ ਇਹੀ ਸੀ ਕਿ ਇੱਕ ਹੋਰ ਕੈਦੀ ਪੈਦਾ ਨਾ ਹੋਵੇ ਜੋ ਉਸ ਦੇ ਦੁੱਖਾਂ ਦਾ ਸਾਥੀ ਹੋਵੇ। ਬਾਗਾਂ ਵਿੱਚ ਖਿੜਦੇ ਫੁੱਲ ਸੂਰਜ ਦੇ ਸੁਨੇਹੇ ਤੇ ਕੁਦਰਤ ਦਾ ਪਿਆਰ ਦੀ ਪੈਦਾਵਾਰ ਹਨ ਅਤੇ ਮਨੁੱਖ ਦੇ ਬੱਚੇ ਪਿਆਰ ਅਤੇ ਹਮਦਰਦੀ ਦੇ ਫੁੱਲ ਹਨ। ਰਥ ਬੈਰੂਤ ਵਿਖੇ ਸਲਮਾ ਦੇ ਖੂਬਸੂਰਤ ਘਰ ਵਿੱਚ ਪਿਆਰ ਤੇ ਦਇਆ ਭਾਵਨਾ ਦਾ ਨਾਂ ਵੀ ਨਹੀਂ ਸੀ। ਫਿਰ ਵੀ ਉਹ ਹਰ ਰਾਤ ਖੁਦਾ ਅੱਗੇ ਗੋਡੇ ਟੇਕ ਕੇ ਬੱਚੇ ਲਈ ਅਰਦਾਸ ਕਰਦੀ, ਜਿਸ ਕੋਲੋਂ ਉਸ ਨੂੰ ਤਸੱਲੀ ਤੇ ਸੰਤੁਸ਼ਟੀ ਮਿਲ ਸਕੇ। ਉਹ ਨਿਰੰਤਰ ਪ੍ਰਾਰਥਨਾ ਕਰਦੀ ਰਹੀ ਜਦ ਤੱਕ ਖੁਦਾ ਨੇ ਉਸ ਦੀ ਸੁਣ ਨਾ ਲਈ। ਅਖੀਰ ਗੁਫਾ ਦਾ ਦਰਖਤ ਫਲ ਦੀ ਆਸ ਨਾਲ ਵਧਣ ਫੁੱਲਣ ਲੱਗਾ। ਬੁਲਬੁਲ ਨੇ ਆਪਣੇ ਖੰਭਾਂ ਨਾਲ ਪਿੰਜਰੇ ਵਿੱਚ ਘੋਂਸਲਾ ਬਣਾਉਣਾ ਸ਼ੁਰੂ ਕਰ ਦਿੱਤਾ। ਸਲਮਾ ਨੇ ਪਰਮਾਤਮਾ ਦਾ ਅਨਮੋਲ ਤੋਹਫ਼ਾ ਲੈਣ ਲਈ ਆਪਣੀਆਂ ਬਾਹਾਂ ਫੈਲਾ ਦਿੱਤੀਆਂ ਅਤੇ ਦੁਨੀਆ ਦੀ ਕੋਈ ਵੀ ਚੀਜ਼ ਉਸ ਨੂੰ ਖੁਸ਼ ਨਹੀਂ ਸੀ ਕਰ ਸਕਦੀ, ਸਿਵਾਏ ਇੱਕ ਮਾਂ ਬਣਨ ਦੇ। ਉਹ ਉਤਸੁਕਤਾ ਨਾਲ ਉਡੀਕ ਕਰਨ ਲੱਗੀ, ਦਿਨ ਗਿਣਨ ਲੱਗੀ ਤੇ ਉਸ ਵਕਤ ਦੀ ਇੰਤਜ਼ਾਰ ਕਰਨ ਲੱਗੀ ਜਦੋਂ ਖੁਦਾ ਦਾ ਮਿੱਠਾ ਤੋਹਫ਼ਾ, ਉਸ ਦੇ ਬੱਚੇ ਦੀ ਆਵਾਜ਼ ਉਸ ਦੇ ਕੰਨਾਂ ਵਿੱਚ ਪਵੇਗੀ। ਉਸ ਨੂੰ ਆਪਣੇ ਹੰਝੂਆਂ ਵਿੱਚ ਸੁਨਹਿਰੇ ਭਵਿੱਖ ਦੀ ਪ੍ਰਗਤੀ ਨਜ਼ਰ ਆਉਣ ਲੱਗੀ। ਇਹ ਨਿਸ਼ਾਨ ਦਾ ਮਹੀਨਾ ਸੀ ਜਦੋਂ ਸਲਮਾ ਨੂੰ ਪ੍ਰਸੂਤ ਪੀੜਾਂ ਸ਼ੁਰੂ ਹੋ ਗਈਆਂ। ਇੱਥੇ ਜ਼ਿੰਦਗੀ ਅਤੇ ਮੌਤ ਦਾ ਘੋਲ ਹੁੰਦਾ ਹੈ। ਡਾਕਟਰਾਂ ਤੇ ਨਰਸਾਂ ਨਵੇਂ ਮਹਿਮਾਨ ਨੂੰ ਦੁਨੀਆ ਵਿੱਚ ਲਿਆਉਣ ਲਈ ਤਿਆਰ ਖੜ੍ਹੇ ਸਨ। ਰਾਤ ਦੇ ਅਖੀਰਲੇ ਪਹਿਰ ਸਲਮਾ ਨੂੰ ਤੇਜ਼ ਪੀੜਾਂ ਨੇ ਆ ਘੇਰਿਆ। ਇੱਕ ਚੀਕ ਨਿਕਲੀ ਜੋ ਇੱਕ ਜ਼ਿੰਦਗੀ ਵਿੱਚੋਂ ਦੂਜੀ ਨੂੰ ਜਨਮ ਦੇਣ ਵਾਲੀ ਸੀ। ਸੁੰਨਤਾ ਦੇ ਅਸਮਾਨ ਵਿੱਚ ਨਿਰੰਤਰਤਾ ਦੀ ਚੀਕ, ਮਹਾਨ ਤਾਕਤਾਂ ਸਾਹਮਣੇ ਕਮਜ਼ੋਰ ਤਾਕਤ ਦੀ ਇੱਕ ਚੀਕ ਵਿਚਾਰੀ ਸਲਮਾ ਦੀ ਸੀ।
ਜੋ ਜੀਵਨ ਤੇ ਮੌਤ ਦੇ ਕਦਮਾਂ ਹੇਠ ਮਾਯੂਸ ਜਿਹੀ ਪਈ ਸੀ। ਪ੍ਰਭਾਤ ਹੁੰਦਿਆਂ ਹੀ ਸਲਮਾ ਨੇ ਬੇਟੇ ਨੂੰ ਜਨਮ ਦਿੱਤਾ। ਜਦੋਂ ਉਸ ਨੂੰ ਹੋਸ਼ ਆਈ ਤਾਂ ਉਸ ਨੇ ਕਮਰੇ ਵਿੱਚ ਆਲੇ-ਦੁਆਲੇ ਮੁਸਕਰਾਉਂਦੇ ਚਿਹਰੇ ਵੇਖੇ। ਉਸ ਨੇ ਫਿਰ ਵੇਖਿਆ ਤਾਂ ਲੱਗਾ ਕਿ ਉਸ ਦੇ ਦੁਆਲੇ ਮੌਤ ਤੇ ਜ਼ਿੰਦਗੀ ਦਾ ਘੋਲ ਹੋ ਰਿਹਾ ਸੀ। ਉਸ ਨੇ ਅੱਖਾਂ ਬੰਦ ਕਰ ਲਈਆਂ ਅਤੇ ਪਹਿਲੀ ਵਾਰ ਇਹ ਕਹਿੰਦਿਆਂ ਚੀਕ ਪਈ, "ਓ ਮੇਰੇ ਬੇਟੇ!" ਨਰਸ ਨੇ ਬੱਚੇ ਨੂੰ ਰੇਸ਼ਮੀ ਪੋਤੜਿਆਂ ਵਿੱਚ ਲਪੇਟ ਕੇ ਮਾਂ ਦੇ ਨਾਲ ਹੀ ਲਿਟਾ ਦਿੱਤਾ, ਪਰ ਡਾਕਟਰ ਅਫ਼ਸੋਸ ਨਾਲ ਸਿਰ ਹਿਲਾਉਂਦਾ ਹੋਇਆ ਸਲਮਾ ਵੱਲ ਵੇਖਦਾ ਰਿਹਾ। ਘਰ ਵਿੱਚ ਖੁਸ਼ੀ ਭਰੀਆਂ ਆਵਾਜ਼ਾਂ ਨੇ ਗੁਆਂਢੀਆਂ ਨੂੰ ਜਗਾ ਦਿੱਤਾ ਤੇ ਉਹ ਬਾਪ ਨੂੰ ਉਸ ਦੇ ਵਾਰਸ ਪੈਦਾ ਹੋਣ ਦੀ ਵਧਾਈ ਦੇਣ ਲਈ ਆਉਣ ਲੱਗ ਪਏ। ਪਰ ਡਾਕਟਰ ਨੇ ਹਾਲਾਂ ਵੀ ਸਲਮਾ ਵੱਲ ਇੱਕ ਟੱਕ ਵੇਖਿਆ ਤੇ ਫਿਰ ਬੱਚੇ ਵੱਲ ਅਤੇ ਸਿਰ ਨੂੰ ਝਟਕਾ ਦਿੱਤਾ। ਨੌਕਰ-ਚਾਕਰ ਮਨਸੂਰ ਬੇ ਨੂੰ ਖੁਸ਼ਖਬਰੀ ਸੁਣਾਉਣ ਲਈ ਦੌੜੇ, ਪਰ ਡਾਕਟਰ ਨੇ ਸਲਮਾ ਤੇ ਬੱਚੇ ਵੱਲ ਟਿਕਟਿਕੀ ਲਾ ਕੇ ਵੇਖਿਆ। ਉਸ ਦੇ ਮੂੰਹ 'ਤੇ ਨਿਰਾਸ਼ਾ ਦੀ ਝਲਕ ਸੀ। ਸੂਰਜ ਚੜ੍ਹਦਿਆਂ ਹੀ ਸਲਮਾ ਨੇ ਬੱਚੇ ਨੂੰ ਚੁੱਕ ਕੇ ਛਾਤੀ ਨਾਲ ਲਾ ਲਿਆ। ਬੱਚੇ ਨੇ ਪਹਿਲੀ ਵਾਰ ਅੱਖਾਂ ਖੋਲ੍ਹੀਆਂ ਅਤੇ ਆਪਣੀ ਮਾਂ ਵੱਲ ਵੇਖਿਆ। ਫਿਰ ਉਹ ਕੰਬਿਆ ਅਤੇ ਆਖਰੀ ਵਾਰ ਅੱਖਾਂ ਬੰਦ ਕਰ ਲਈਆਂ। ਡਾਕਟਰ ਬੱਚੇ ਨੂੰ ਸਲਮਾ ਦੀਆਂ ਬਾਹਾਂ ਵਿੱਚੋਂ ਚੁੱਕਦਿਆਂ ਰੋ ਪਿਆ। ਉਹ ਮੂੰਹ ਵਿੱਚ ਹੀ ਬੋਲਿਆ, "ਇਹ ਵਿਛੜ ਚੁੱਕਿਆ ਮਹਿਮਾਨ ਹੈ।" ਬੱਚਾ ਗੁਜ਼ਰ ਚੁੱਕਿਆ ਸੀ, ਜਦੋਂ ਕਿ ਗੁਆਂਢੀ ਉਸ ਦੇ ਪਿਤਾ ਨਾਲ ਘਰ ਦੇ ਹਾਲ ਕਮਰੇ ਵਿੱਚ ਖੁਸ਼ੀ ਮਨਾਉਂਦੇ ਤੇ ਵਾਰਸ ਦੀ ਸਿਹਤਯਾਬੀ ਦੇ ਨਾਂ ਦਾ ਜਾਮ ਪੀ ਰਹੇ ਸਨ। ਸਲਮਾ ਨੇ ਡਾਕਟਰ ਵੱਲ ਵੇਖਿਆ ਤੇ ਤਰਲਾ ਮਾਰਿਆ, "ਮੈਨੂੰ ਮੇਰਾ ਬੱਚਾ ਦਿਓ, ਮੈਂ ਉਸ ਨੂੰ ਗਲੇ ਲਾ ਸਕਾਂ।" ਭਾਵੇਂ ਬੱਚਾ ਮਰ ਚੁੱਕਿਆ ਸੀ, ਪਰ ਹਾਲ ਵਿੱਚ ਸ਼ਰਾਬ ਦੇ ਖਣਕਦੇ ਪਿਆਲਿਆਂ ਦੀਆਂ ਆਵਾਜ਼ਾਂ ਵਧ ਗਈਆਂ ਸਨ। ਉਹ ਪ੍ਰਭਾਤ ਵੇਲੇ ਪੈਦਾ ਹੋਇਆ ਅਤੇ ਸੂਰਜ ਚੜ੍ਹਨ ਤੱਕ ਚੱਲ ਵਸਿਆ। ਉਹ ਇੱਕ ਵਿਚਾਰ ਵਾਂਗ ਪੈਦਾ ਹੋਇਆ ਅਤੇ ਇੱਕ ਹੌਂਕੇ ਵਾਂਗ ਮਰ ਗਿਆ ਤੇ ਪਰਛਾਵੇਂ ਵਾਂਗ ਅਲੋਪ ਹੋ ਗਿਆ। ਉਹ ਆਪਣੀ ਮਾਂ ਨੂੰ ਤਸੱਲੀ ਤੇ ਸੁੱਖ ਦੇਣ ਲਈ ਜਿੰਦਾ ਨਾ ਰਹਿ ਸਕਿਆ। ਉਸ ਦਾ ਜੀਵਨ ਰਾਤ ਖਤਮ ਹੋਣ ਵੇਲੇ ਸ਼ੁਰੂ ਹੋਇਆ ਅਤੇ ਦਿਨ ਸ਼ੁਰੂ ਹੁੰਦਿਆਂ ਹੀ ਖਤਮ ਹੋ ਗਿਆ, ਜਿਵੇਂ ਰਾਤ ਦੀਆਂ ਅੱਖਾਂ ਵਿੱਚੋਂ ਤਰੇਲ ਤੁਪਕਾ ਡਿੱਗਿਆ ਤੇ ਰੌਸ਼ਨੀ ਦੀ ਛੋਹ ਪਾਉਂਦਿਆਂ ਹੀ ਸੁੱਕ ਗਿਆ ਹੋਵੇ। ਇੱਕ ਮੋਤੀ ਜਵਾਰ ਭਾਟੇ ਵਾਂਗ ਤੱਟ 'ਤੇ ਆ ਗਿਆ ਹੋਵੇ ਅਤੇ ਜਵਾਰ ਭਾਟਾ ਉਤਰਨ ਨਾਲ ਸਮੁੰਦਰ ਦੀ ਗਹਿਰਾਈ ਵਿੱਚ ਵਾਪਸ ਚਲਾ ਗਿਆ ਹੋਵੇ। ਇੱਕ ਲਿੱਲੀ ਫੁੱਲ ਜੋ ਹੁਣੇ ਹੀ ਜੀਵਨ ਦੀ ਡੋਡੀ ਵਿੱਚੋਂ ਖਿੜਿਆ ਹੋਵੇ ਅਤੇ ਮੌਤ ਦੇ ਪੈਰਾਂ ਹੇਠ ਕੁਚਲਿਆ ਗਿਆ ਹੋਵੇ। ਇੱਕ ਪਿਆਰਾ ਜਿਹਾ ਮਹਿਮਾਨ ਜੋ ਸਲਮਾ ਦੇ ਦਿਲ ਦਾ ਚਿਰਾਗ ਬਣ ਕੇ ਆਇਆ ਅਤੇ ਜਿਸ ਦੀ ਜੁਦਾਈ ਨੇ ਉਸ ਦੀ ਆਤਮਾ ਨੂੰ ਮਾਰ ਦਿੱਤਾ ਹੋਵੇ। ਇਹੀ ਇਨਸਾਨ, ਕੌਮਾਂ ਅਤੇ ਸੂਰਜਾਂ, ਚੰਦਰਮਾ ਤੇ ਤਾਰਿਆਂ ਦੀ ਜ਼ਿੰਦਗੀ ਹੈ। ਸਲਮਾ ਨੇ ਆਪਣੀਆਂ ਨਜ਼ਰਾਂ ਡਾਕਟਰ ਦੇ ਚਿਹਰੇ ਉੱਤੇ ਟਿਕਾ ਦਿੱਤੀਆਂ ਤੇ ਚੀਕੀ, "ਮੈਨੂੰ ਮੇਰਾ ਬੱਚਾ ਦੇ ਦਿਓ, ਮੈਂ ਉਸ ਨੂੰ ਗਲੇ ਲਾ ਲਵਾਂ। ਮੈਨੂੰ ਬੱਚਾ ਦੇ ਦਿਓ ਮੇਰਾ, ਮੈਂ ਉਸ ਨੂੰ ਖਿਡਾਵਾਂ।" ਡਾਕਟਰ ਨੇ ਫਿਰ ਆਪਣਾ ਸਿਰ ਝੁਕਾ ਲਿਆ। ਉਸ ਦੀ ਆਵਾਜ਼ ਨਹੀਂ ਸੀ ਨਿਕਲ ਰਹੀ। ਉਹ ਹਾਰ ਕੇ ਬੋਲਿਆ, "ਤੇਰਾ ਬੱਚਾ ਮਰ ਚੁੱਕਾ ਹੈ, ਮੈਡਮ, ਸਬਰ ਕਰੋ।"
ਡਾਕਟਰ ਦੀ ਗੱਲ ਸੁਣਦਿਆਂ ਹੀ ਸਲਮਾ ਦੀ ਚੀਕ ਨਿਕਲ ਗਈ। ਉਹ ਇੱਕ ਪਲ ਚੁੱਪ ਹੋ ਗਈ ਤੇ ਫਿਰ ਖੁਸ਼ੀ ਨਾਲ ਮੁਸਕਰਾਈ। ਉਸ ਦਾ ਚਿਹਰਾ ਚਮਕਿਆ ਜਿਵੇਂ ਉਸ ਨੂੰ ਕੁਝ ਲੱਭ ਪਿਆ ਹੋਵੇ ਅਤੇ ਸ਼ਾਂਤ ਜਿਹੀ ਹੋ ਕੇ ਕਹਿਣ ਲੱਗੀ, "ਮੈਨੂੰ ਮੇਰਾ ਬੱਚਾ ਦਿਓ, ਉਹਨੂੰ ਮੇਰੇ ਨੇੜੇ ਲਿਆਓ ਅਤੇ ਮਰੇ ਹੋਏ ਦਾ ਮੂੰਹ ਹੀ ਵੇਖ ਲੈਣ ਦਿਓ।" ਡਾਕਟਰ ਨੇ ਮਰਿਆ ਬੱਚਾ ਚੁੱਕਿਆ ਅਤੇ ਸਲਮਾ ਦੀਆਂ ਬਾਹਾਂ ਵਿੱਚ ਦੇ ਦਿੱਤਾ। ਸਲਮਾ ਨੇ ਉਸ ਨੂੰ ਗਲੇ ਨਾਲ ਲਾਇਆ ਤੇ ਮੂੰਹ ਕੰਧ ਵੱਲ ਕਰਕੇ ਮਰੇ ਹੋਏ ਬੱਚੇ ਨੂੰ ਸੰਬੋਧਨ ਕਰਦੀ ਹੋਈ ਕਹਿਣ ਲੱਗੀ, "ਮੇਰੇ ਬੱਚੇ, ਤੂੰ ਮੈਨੂੰ ਲਿਜਾਣ ਲਈ ਆਇਆ ਹੈ। ਤੂੰ ਮੈਨੂੰ ਉਹ ਰਾਹ ਵਿਖਾਉਣ ਲਈ ਆਇਆ ਹੈ ਜੋ ਕਿਨਾਰੇ ਤੱਕ ਜਾਂਦਾ ਹੈ। ਮੈਂ ਇੱਥੇ ਹਾਂ, ਮੇਰੇ ਬੇਟੇ, ਮੈਨੂੰ ਲੈ ਚੱਲ ਅਤੇ ਚੱਲ ਇਸ ਹਨੇਰੀ ਗੁਫਾ ਤੋਂ ਆਜ਼ਾਦ ਕਰਵਾ ਦੇ।" ਅਤੇ ਪਲਾਂ ਵਿੱਚ ਹੀ ਸੂਰਜ ਦੀਆਂ ਕਿਰਨਾਂ ਖਿੜਕੀ ਦੇ ਪਰਦਿਆਂ ਵਿੱਚੋਂ ਦੀ ਬਿਸਤਰੇ ਉੱਤੇ ਪਈਆਂ, ਦੋ ਸ਼ਾਂਤ ਤੇ ਅਹਿਲ ਜਿਸਮਾਂ ਉੱਤੇ ਪਈਆਂ, ਜਿਨ੍ਹਾਂ ਦੇ ਦੁਆਲੇ ਖਾਮੋਸ਼ੀ ਦੀ ਛਾਂ ਤੇ ਮੌਤ ਦੇ ਖੰਭਾਂ ਦਾ ਸਾਇਆ ਸੀ। ਡਾਕਟਰ ਅੱਖਾਂ ਵਿੱਚ ਅੱਥਰੂ ਲਈ ਕਮਰੇ ਤੋਂ ਬਾਹਰ ਚਲਾ ਗਿਆ ਅਤੇ ਜਿਉਂ ਹੀ ਉਹ ਵੱਡੇ ਹਾਲ ਵਿੱਚ ਪੁੱਜਾ, ਖੁਸ਼ੀਆਂ ਦਾ ਜਸ਼ਨ ਬੇਧਿਆਨੀ ਵਿੱਚ ਬਦਲ ਗਿਆ। ਪਰ ਮਨਸੂਰ ਬੇ ਗਾਲਿਬ ਦੇ ਮੂੰਹੋਂ ਇੱਕ ਸ਼ਬਦ ਨਾ ਨਿਕਲਿਆ ਅਤੇ ਨਾ ਹੀ ਅੱਖਾਂ ਵਿੱਚੋਂ ਇੱਕ ਅੱਥਰੂ। ਉਹ ਬੁੱਤ ਬਣ ਕੇ ਅਹਿੱਲ ਖੜ੍ਹਾ ਰਿਹਾ। ਉਸ ਦੇ ਸੱਜੇ ਹੱਥ ਵਿੱਚ ਸ਼ਰਾਬ ਦਾ ਪਿਆਲਾ ਸੀ। ਅਗਲੇ ਦਿਨ ਸਲਮਾ ਦੀ ਲਾਸ਼ ਚਿੱਟੇ ਵਿਆਹ ਦੇ ਲਿਬਾਸ ਵਿੱਚ ਢਕੀ ਹੋਈ ਕਫ਼ਨ ਵਿੱਚ ਰੱਖ ਦਿੱਤੀ ਗਈ। ਬੱਚੇ ਦਾ ਕੱਜਣ ਉਸ ਦੇ ਪੋਤੜੇ ਹੀ ਸਨ। ਉਸ ਦਾ ਕਫ਼ਨ ਮਾਂ ਦੀਆਂ ਬਾਹਾਂ, ਉਸ ਦੀ ਕਬਰ ਮਾਂ ਦੀ ਛਾਤੀ। ਇੱਕੋ ਕਫ਼ਨ ਵਿੱਚ ਦੋ ਲਾਸ਼ਾਂ ਲਿਜਾਈਆਂ ਗਈਆਂ ਅਤੇ ਮੈਂ ਹੋਰ ਲੋਕਾਂ ਦੀ ਭੀੜ ਦੇ ਨਾਲ ਸਲਮਾ ਦੇ ਬੱਚੇ ਦੇ ਜਨਾਜ਼ੇ ਨਾਲ ਉਹਨਾਂ ਦੀ ਕਬਰ ਤੱਕ ਜਾ ਰਿਹਾ ਸੀ। ਕਬਰਸਤਾਨ ਪੁੱਜ ਕੇ ਪਾਦਰੀ ਗਾਲਿਬ ਭਜਨ ਬੋਲਣ ਲੱਗਾ, ਜਦੋਂ ਕਿ ਹੋਰ ਪਾਦਰੀ ਪ੍ਰਾਰਥਨਾ ਕਰ ਰਹੇ ਸਨ ਅਤੇ ਉਹਨਾਂ ਦੇ ਉਦਾਸ ਚਿਹਰਿਆਂ ਉੱਤੇ ਅਗਿਆਨਤਾ ਤੇ ਥੋਥੇਪਣ ਦਾ ਪਰਦਾ ਪਿਆ ਹੋਇਆ ਸੀ। ਜਿਉਂ ਹੀ ਕਫ਼ਨ ਨੂੰ ਕਬਰ ਵਿੱਚੋਂ ਕੱਢਿਆ ਗਿਆ, ਕੋਲ ਖੜ੍ਹਾ ਇੱਕ ਆਦਮੀ ਬੋਲਿਆ, "ਜ਼ਿੰਦਗੀ ਵਿੱਚ ਮੈਂ ਪਹਿਲੀ ਵਾਰ ਇੱਕ ਕਫ਼ਨ ਵਿੱਚ ਦੋ ਲਾਸ਼ਾਂ ਵੇਖੀਆਂ ਹਨ।" ਇੱਕ ਹੋਰ ਕਹਿਣ ਲੱਗਾ, "ਇੰਜ ਜਾਪਦਾ ਹੈ ਜਿਵੇਂ ਬੱਚਾ ਆਪਣੀ ਮਾਂ ਨੂੰ ਉਸ ਦੇ ਜ਼ਾਲਮ ਪਤੀ ਤੋਂ ਆਜ਼ਾਦ ਕਰਾਉਣ ਲਈ ਆਇਆ ਹੋਵੇ।" ਤੀਸਰਾ ਬੋਲਿਆ, "ਮਨਸੂਰ ਬੇ ਵੱਲ ਵੇਖੋ, ਉਹ ਆਕਾਸ਼ ਵੱਲ ਇੰਜ ਵੇਖ ਰਿਹਾ ਹੈ ਜਿਵੇਂ ਉਸ ਦੀਆਂ ਅੱਖਾਂ ਸ਼ੀਸ਼ੇ ਦੀਆਂ ਬਣੀਆਂ ਹੋਣ। ਉਸ ਨੂੰ ਵੇਖ ਕੇ ਲੱਗਦਾ ਹੀ ਨਹੀਂ ਕਿ ਇੱਕੋ ਦਿਨ ਵਿੱਚ ਉਸ ਨੇ ਬੀਵੀ ਅਤੇ ਬੱਚਾ ਦੋਵੇਂ ਗੁਆ ਲਏ ਹਨ।" ਚੌਥਾ ਕਹਿਣ ਲੱਗਾ, "ਉਹਦਾ ਚਾਚਾ ਪਾਦਰੀ ਕਿਸੇ ਹੋਰ ਵਧੇਰੇ ਅਮੀਰ ਅਤੇ ਤਕੜੀ ਲੜਕੀ ਨਾਲ ਦੁਬਾਰਾ ਵਿਆਹ ਕਰਵਾ ਦੇਵੇਗਾ।" ਪਾਦਰੀ ਅਤੇ ਪੁਜਾਰੀ ਉਦੋਂ ਤੱਕ ਭਜਨ ਗਾਉਂਦੇ ਰਹੇ ਜਦੋਂ ਤੱਕ ਕਬਰ ਪੁੱਟਣ ਵਾਲਿਆਂ ਨੇ ਉਸ ਨੂੰ ਦੁਬਾਰਾ ਮਿੱਟੀ ਨਾਲ ਢੱਕ ਨਾ ਦਿੱਤਾ ਹੋਵੇ। ਫਿਰ ਲੋਕ ਇੱਕ-ਇੱਕ ਕਰਕੇ ਪਾਦਰੀ ਅਤੇ ਉਸ ਦੇ ਭਤੀਜੇ ਕੋਲ ਜਾ ਕੇ ਹਮਦਰਦੀ ਤੇ ਅਫ਼ਸੋਸ ਪ੍ਰਗਟ ਕਰਨ ਲੱਗੇ। ਪਰ ਮੈਂ ਇੱਕ ਪਾਸੇ ਇਕੱਲਾ ਖੜ੍ਹਾ ਸਾਂ। ਕੋਈ ਮੈਨੂੰ ਧੀਰਜ ਦੇਣ ਨਾ ਆਇਆ, ਜਿਵੇਂ ਸਲਮਾ ਤੇ ਬੱਚੇ ਨਾਲ ਮੇਰਾ ਕੋਈ ਵਾਸਤਾ ਹੀ ਨਾ ਹੋਵੇ।
ਹੌਲੀ-ਹੌਲੀ ਸਾਰੇ ਹੀ ਕਬਰਿਸਤਾਨ ਵਿੱਚੋਂ ਚਲੇ ਗਏ। ਕਬਰ ਪੁੱਟ ਹੀ ਨਵੀਂ ਬਣੀ ਕਬਰ ਦੇ ਕੋਲ ਹੱਥ ਵਿੱਚ ਬੇਲਚਾ ਫੜੀ ਖੜ੍ਹਾ ਸੀ। ਮੈਂ ਉਸ ਦੇ ਨੇੜੇ ਜਾ ਕੇ ਪੁੱਛਿਆ, ਕੀ ਤੈਨੂੰ ਯਾਦ ਹੈ ਫੈਰਿਸ ਅਫੰਦੀ ਕਰਮੇ ਨੂੰ ਕਿੱਥੇ ਦਫਨਾਇਆ ਗਿਆ ਸੀ? ਉਸ ਨੇ ਇੱਕ ਪਲ ਮੇਰੇ ਵੱਲ ਵੇਖਿਆ ਅਤੇ ਫਿਰ ਸਲਮਾ ਦੀ ਕਬਰ ਵੱਲ ਇਸ਼ਾਰਾ ਕਰਕੇ ਬੋਲਿਆ, ਬਿਲਕੁਲ ਇੱਥੇ ਹੀ। ਮੈਂ ਉਸ ਦੀ ਬੇਟੀ ਨੂੰ ਉਸ ਦੇ ਉੱਪਰ ਤੇ ਉਸ ਦੇ ਬੱਚੇ ਨੂੰ ਮਾਂ ਦੀ ਛਾਤੀ ਦੇ ਉੱਤੇ ਰੱਖ ਦਿੱਤਾ ਹੈ ਅਤੇ ਇਹਨਾਂ ਤਿੰਨਾਂ ਉੱਤੇ ਮੈਂ ਬੇਲਚੇ ਨਾਲ ਮਿੱਟੀ ਪਾ ਕੇ ਕਬਰ ਨੂੰ ਢੱਕ ਦਿੱਤਾ ਹੈ। ਮੈਂ ਫਿਰ ਕਿਹਾ, ਇਸ ਕਬਰ ਵਿੱਚ ਤੂੰ ਮੇਰਾ ਦਿਲ ਵੀ ਦਫਨ ਕਰ ਦਿੱਤਾ ਹੈ। ਜਿਉਂ ਹੀ ਕਬਰ ਪੁੱਟ ਚਨਾਰ ਦੇ ਦਰਖਤਾਂ ਪਿੱਛੋਂ ਅੱਖੋਂ ਓਹਲੇ ਹੋਇਆ, ਮੈਂ ਆਪਣੇ ਆਪ ਨੂੰ ਹੋਰ ਨਾ ਰੋਕ ਸਕਿਆ। ਮੈਂ ਸਲਮਾ ਦੀ ਕਬਰ ਉੱਤੇ ਡਿੱਗ ਪਿਆ ਅਤੇ ਧਾਹ ਮਾਰ ਕੇ ਰੋਇਆ। ਇੱਥੇ ਹੀ ਇਹ ਕਿਤਾਬ ਸਮਾਪਤ ਹੁੰਦੀ ਹੈ। ਹੁਣ ਮੈਂ ਤੁਹਾਡੇ ਲਈ ਲੈ ਕੇ ਆਵਾਂਗੀ ਹੋਰ ਇੱਕ ਨਵੀਂ ਕਿਤਾਬ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਇੱਕ ਸਬਸਕ੍ਰਾਈਬ ਮੇਰੇ ਲਈ ਪ੍ਰੇਰਨਾ ਦਾ ਸਰੋਤ ਹੈ, ਜੋ ਕਿ ਮੈਨੂੰ ਹੋਰ ਵਧੇਰੇ ਮਿਹਨਤ ਕਰਨ ਲਈ ਪ੍ਰੇਰਿਤ ਕਰਦਾ ਹੈ। ਧੰਨਵਾਦ।